ਖੋਲੇ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ? ਸ- ਕਿੰਨੇ ਚਿਰ ਦਾ ਬੰਦ ਕਰਾਇਆ ਇਹ?
ਇਹ ਕੌਣ ਆ? ਅੱਛਾ, ਇਹ ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹਦੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ ਦੱਸੋ?
ਕਦੀ ਨਹੀਂ ਖੁੱਲਣ ਦੇਣੀ।
ਦੱਸੋ, ਆਹ ਕੀ ਕਰਨਾ ਜੇ? ਆਹ ਕੀ ਕਰਨਾ ਜੇ?
ਕੁੱਤਾ ਕੁੜੀਓ।
ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ
ਧਰਿਆ ਨੇ ਸਾਰਾ ਕੁਝ ਇਹਨਾਂ ਨੇ ਚਲਾਇਆ ਕੋਈ।
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ ਚੁੱਕ ਚੁੱਕ, ਖੜ ਅੰਦਰ ਆ, ਦੁੱਧ ਵੀ ਚੁੱਕ ਚੁੱਕ ਸਾਰਾ ਕੁਛ, ਸ਼ਟਰ ਸੁੱਟ।
ਖਿਲਾਰ ਦਾ ਫਿਰ ਤੇ ਕਿਹੜਾ ਸਾਡਾ ਨੁਕਸਾਨ ਕੀਤਾ? ਚੁੱਕਾ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ ਰਹੀ ਰੱਬ ਨਹੀਂ ਵਾਲਾ ਹੀ।
ਇਹ ਹੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਇੰਨਾ ਮੇਰੇ ਬੰਦ ਹੋ ਜਾਏਗੀ। ਉਹ ਵੀ ਬਹੁਤ ਬੰਦ ਸਵੇਰੇ ਬੰਦ ਸੀ।
ਇੱਕ ਹਫਤਾ ਤੋਂ ਉੱਤੇ ਹੋ ਕੇ ਚਲਾ।
ਉਹ ਤੁਹਾਡੀਆਂ ਇੰਨੀਆਂ ਵੀਡੀਓ ਆਉਂਦੀਆਂ ਮੁੰਡੇ ਤੁਹਾਡੇ ਦੀਆਂ,
ਉਹ ਜਾ ਕੇ ਉਹ ਤੂੰ
ਤੁਹਾਡੀ
ਉਹ ਤੁਸੀਂ ਸੋਚ ਲਓ
ਉਹ
ਉਹ ਤੁਸੀਂ ਸੋਚ ਲਓ
ਤੁਸੀਂ ਸਾਰਾ ਕੁਝ
ਭਰਾਵਾ, ਬੰਦ ਹੀ
ਕੋਈ ਬੰਦਾ ਮਾੜੀ ਮੋਟੀ ਦਾ।
ਹੈਂ।
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ?
ਪਰ ਕਿਹੜੀ ਸਾਡੀ
ਉਹ ਵੇਖ ਕਿੱਡਾ ਮਾਲ ਬਣਿਆ।
ਮੈਂ ਕਿਹਾ ਚੱਲ ਤੁਸੀਂ ਤਿੰਨ ਵਾਰ ਟਾਈਮ ਦਿੱਤਾ।
ਉਧਰ ਵੇਖ, ਉਧਰ ਵੇਖ, ਉਧਰ ਵੇਖ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕੋਈ ਮੈਨੂੰ ਨਹੀਂ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾ ਕਰਦਿਆਂ ਵੇ
ਕਰ ਨਹੀਂ ਦਿੱਤੇ ਕਰਾਉਣ।
ਤੇ ਆ ਕਿ- ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ ਦੁਕਾਨ ਖੋਲਣ ਲੱਗੇ।
ਕਾਊਂਟਰ ਇੱਥੇ ਰਹਿਣੇ ਆ।
ਅੱਜ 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 ਤੀਹ ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਭਰਾ ਮੈਂ ਨਹੀਂ ਆਈ ਭਰਾਵਾ, ਚਾਹ ਬੰਦ ਬੰਦ ਕਰਦੀ ਵਾ।
ਆਹੋ, ਚਲੋ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ। ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ ਇਹ ਗੱਲ। ਅੱਜ ਸਾਡੇ ਵਾਸਤੇ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਗੋੜੀ ਆ, ਤੁਸੀਂ ਸਾਰਾ ਕੁਝ
ਸਾਹਮਣੇ ਆਏ ਆ ਮੈਂ
ਆ ਬਣਾਏ ਇੱਥੇ ਤੁਸੀਂ ਤੁਹਾਡੇ ਹਫਤੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ,
ਮੋਦੀ ਸਰਕਾਰ ਮੋਦੀ ਸਰਕਾਰ।
ਜਿੰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ, ਸਾਰੀ ਚਾਹ ਚੁੱਕ ਕੇ ਰੁਕ ਜਾਣੀ।
ਕਰ ਬੰਦ।
ਪਨੀਰ ਵਾਲਾ ਹੀਰਾ, ਪਨੀਰ ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ, ਉਹਨੂੰ ਤੇਤੀ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ।
ਇਹਨਾਂ ਦਾ ਮੁੰਡਾ ਬੜੀਆ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ ਕੇ
ਹੋਰ ਕੀ ਆ? ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ ਚਾਰ ਦਿਨ ਇਹੋ ਪਾਵਾਂਗੇ।
ਇਹ ਵੀ ਚੈਨਲਾਂ ਤੇ ਚੱਲੂਗਾ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਚਲੋ,
ਮੋਦੀ ਸਰਕਾਰ, ਮੋਦੀ ਸਰਕਾਰ।
ਜਿੰਦਾਬਾਦ।